ਬੁਲਟਨ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਵੱਡੀ ਖਬਰ ਦੇ ਨਾਲ। ਦੱਸ ਦਈਏ ਕਿ charanjit singh channi ਨੇ ਮਾਨ ਸਰਕਾਰ ਤੇ ਵੀਡੀਓ ਬੰਬ ਸੁੱਟਿਆ। ਸਾਬਕਾ ਸੀਐਮ ਚੰਨੀ ਨੇ ਨਸ਼ੇ ਦੀ ਹੋਮ ਡਿਲੀਵਰੀ ਦਾ ਇਹ ਵੀਡੀਓ ਜਾਰੀ ਕੀਤਾ ਹੈ। ਵੀਡੀਓ ਦੇ ਵਿੱਚ ਨਸ਼ੇ ਦੀ ਡਿਲੀਵਰੀ ਸੰਬੰਧੀ ਦੋ ਲੋਕਾਂ ਦੇ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ ਐਮਪੀ charanjit singh channi। ਤਾਂ ਨਸ਼ੇ ਦੀ ਵਿਕਰੀ ਨੂੰ ਲੈ ਕੇ ਚੰਨੀ ਦੇ ਵੱਲੋਂ ਦਾਅਵਾ ਠੋਕਿਆ ਗਿਆ ਕਿ ਹੈ ਕਿ ਪੰਜਾਬ ਦੇ ਵਿੱਚ 5 ਮਿੰਟ ਦੇ ਵਿੱਚ ਨਸ਼ੇ ਦੀ ਹੋਮ ਡਿਲੀਵਰੀ ਹੁੰਦੀ ਹੈ। ਤਾਂ ਵੀਡੀਓ ਦੇ ਵਿੱਚ ਨਸ਼ੇ ਦੀ ਡਿਲੀਵਰੀ ਸੰਬੰਧੀ ਦੋ ਲੋਕਾਂ ਦੇ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ charanjit singh channi। ਨਸ਼ੇ ਦੀ ਵਿਕਰੀ ਨੂੰ ਲੈ ਕੇ ਚੰਨੀ ਦੇ ਵੱਲੋਂ ਦਾਅਵਾ ਠੋਕਿਆ ਗਿਆ ਹੈ ਕਿ ਪੰਜਾਬ ਦੇ ਅੰਦਰ 5 ਮਿੰਟਾਂ ਦੇ ਵਿੱਚ ਵਿੱਚ ਨਸ਼ੇ ਦੀ ਹੋਮ ਡਿਲੀਵਰੀ ਹੋ ਜਾਂਦੀ ਹੈ। ਪੁਲਿਸ ਨਸ਼ਾ ਤਸਕਰਾਂ ਨੂੰ ਫੜਨ ਤੋਂ ਬਾਅਦ ਛੱਡ ਦਿੰਦੀ ਹੈ। ਵੀਡੀਓ ਦੇ ਵਿੱਚ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਜੋ ਕਿ ਸਵਾਲ ਖੜੇ ਕੀਤੇ ਜਾ ਰਹੇ, ਹਾਲਾਂਕਿ ਉਸ ਚੀਜ਼ ਬਾਰੇ ਵੀ ਚਰਚਾ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਮਹਿਜ਼ 5 ਮਿੰਟ ਦੇ ਅੰਦਰ ਜੋ ਨਸ਼ੇ ਦੀ ਹੋਮ ਡਿਲੀਵਰੀ ਹੋ ਜਾਂਦੀ ਹੈ, ਸਵਾਲਾਂ ਦੇ ਵਿੱਚ ਹੈ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ। ਤਾਂ ਸਾਬਕਾ ਮੁੱਖ ਮੰਤਰੀ charanjit singh channi, ਜਿਨ੍ਹਾਂ ਦੇ ਵੱਲੋਂ ਮਾਨ ਸਰਕਾਰ ਤੇ ਵੀਡੀਓ ਬੰਬ ਸੁੱਟਿਆ ਗਿਆ, ਸਾਬਕਾ ਸੀਐਮ ਚੰਨੀ ਨੇ ਨਸ਼ੇ ਦੀ ਹੋਮ ਡਿਲੀਵਰੀ ਦਾ ਇਹ ਵੀਡੀਓ ਜਾਰੀ ਕੀਤਾ ਹੈ। ਵੀਡੀਓ ਦੇ ਵਿੱਚ ਨਸ਼ੇ ਦੀ ਡਿਲੀਵਰੀ ਸੰਬੰਧੀ ਦੋ ਲੋਕ ਗੱਲ ਕਰ ਰਹੇ ਨੇ। ਸਾਬਕਾ ਮੁੱਖ ਮੰਤਰੀ charanjit singh channi ਉਹਨਾਂ ਦੇ ਨਾਲ ਗੱਲ ਕਰ ਰਹੇ ਨੇ। ਨਸ਼ੇ ਦੀ ਵਿਕਰੀ ਨੂੰ ਲੈ ਕੇ ਚੰਨੀ ਨੇ ਹੁਣ ਦਾਅਵਾ ਠੋਕਿਆ ਕਿ ਪੰਜਾਬ ਦੇ ਅੰਦਰ 5 ਮਿੰਟਾਂ ਦੇ ਵਿੱਚ ਵਿੱਚ ਹੋਮ ਡਿਲੀਵਰੀ ਹੁੰਦੀ ਹੈ ਨਸ਼ੇ ਦੀ। ਤਾਂ ਤਮਾਮ ਸਵਾਲ ਖੜੇ ਹੁੰਦੇ ਨੇ ਇਸ ਵੀਡੀਓ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ, ਪੰਜਾਬ ਸਰਕਾਰ ਤੇ, ਪੰਜਾਬ ਪੁਲਿਸ ਤੇ। ਤਾਂ ਦੱਸ ਦਈਏ ਕਿ ਦੋ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਸਾਬਕਾ ਮੁੱਖ ਮੰਤਰੀ charanjit singh channi। ਇਹ ਕੀ ਵੀਡੀਓ ਜਾਰੀ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਤਾਂ ਮਿਲ ਜਾਣਾ 10 ਮਿੰਟ 'ਚ।
10 ਮਿੰਟ ਚ?
10 ਮਿੰਟ।
ਜ਼ਿਆਦਾ ਨਹੀਂ, 10 ਮਿੰਟ ਜ਼ਿਆਦਾ ਨਹੀਂ।
ਹੈ? 5 ਮਿੰਟ ਚ ਆ ਜਾਊਗਾ?
ਹਾਂਜੀ ਹਾਂਜੀ, ਬਸ ਇੱਦਾਂ ਹੀ ਸੀਗਾ ਜੀ। ਮੈਂ ਉਹਦੀ ਬਾਂਹ ਫੜੀ ਤੇ ਉਹਨੇ ਲਾਇਆ, ਜਦੋਂ ਇੰਜੈਕਟ ਕਰਿਆ ਉਹਦੇ ਬਲੱਡ 'ਚ ਗਿਆ, ਬਸ ਨਾਲ ਦੀ ਨਾਲ ਉਹਨੂੰ ਅਟੈਕ ਆ ਗਿਆ ਜੀ।
ਹੂੰ ਹਾਂ ਹੂੰ ਨਹੀਂ, ਫਿਰ ਇਹ ਪੁਲਿਸ ਨਹੀਂ ਫੜਦੀ ਉਹਨਾਂ ਨੂੰ?
ਪੁਲਿਸ ਫੜਦੀ ਛੱਡ ਦਿੰਦੀ ਹੈ ਬਾਅਦ ਵਿੱਚ, ਫਿਰ ਬਸ ਇੱਕ ਦਿਖਾਵਾ ਕਰਦੀ ਆ। ਉਹਦਾ 1500 2000 ਤਾਂ ਕਰਨਾ ਹੀ ਪੈਂਦਾ, ਨਹੀਂ ਤਾਂ ਫਿਰ ਮਰਨੇ ਵਾਲੇ ਹਾਲਾਤ ਹੋ ਜਾਂਦੇ।
ਨਹੀਂ ਤਾਂ
ਲਾ ਲਿਆ ਉਹਦੀ, ਪਹਿਲਾਂ ਤਾਂ ਉਹਨੂੰ ਦਿਖਣਾ ਹੀ ਬੰਦ ਹੋ ਗਿਆ, ਦਿਮਾਗ ਦੀ ਨਾੜਾ ਫਟ ਗਈ ਉਹਦੇ ਅੰਦਰ, ਉਹ ਵੀ ਡੈਥ ਹੋ ਗਈ ਉਹਦੀ।
ਅੱਛਾ, ਇਹ ਯੁੱਧ ਨਸ਼ਿਆਂ ਵਿਰੁੱਧ ਇਹਦੇ ਨਾਲ ਕੋਈ ਫਰਕ ਪਿਆ ਮਿਲਣ ਤੇ ਤੁਹਾਨੂੰ?
ਇਹ ਵਾਧਾ ਜ਼ਰੂਰ ਹੋਇਆ ਜੀ, ਘਾਟਾ ਕੁਛ ਨਹੀਂ ਹੋਇਆ। ਜਦੋਂ ਮੇਰੀ ਭੂਆ ਦਾ ਬੇਟਾ ਖਤਮ ਹੋਇਆ ਸੀ, ਉਹ ਬੰਦੇ 'ਚ ਉਹ ਭੋਗ ਵੀ ਨਹੀਂ ਸੀ ਪਿਆ ਉਹਦਾ, ਉਹ ਬੰਦੇ ਬਾਹਰ ਸੀ।
ਹੁਣ ਜੇ ਤੈਨੂੰ ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਤਾਂ ਮਿਲ ਜਾਣਾ 10 ਮਿੰਟ 'ਚ।
10 ਮਿੰਟ ਚ?
10 ਮਿੰਟ।
ਜ਼ਿਆਦਾ ਨਹੀਂ, 10 ਮਿੰਟ ਜ਼ਿਆਦਾ ਨਹੀਂ।
ਹੈ?
ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤਮਾਮ ਸਵਾਲ ਖੜੇ ਹੁੰਦੇ ਨੇ ਮਾਨ ਸਰਕਾਰ ਤੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨਜੋਤ ਸਿੰਘ ਕੰਗ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨਜੋਤ, ਹੈਰਾਨ ਕਰਨ ਵਾਲੀ ਵੀਡੀਓ ਹੈ ਜੋ ਕਿ ਸਾਬਕਾ ਸੀਐਮ ਨੇ ਸ਼ੇਅਰ ਕੀਤੀ ਹੈ। ਤਾਂ ਇਹ ਦੋ ਲੋਕ ਨੇ ਜੋ ਕਿ ਸਾਬਕਾ ਮੁੱਖ ਮੰਤਰੀ ਚੰਨੀ ਨਾਲ ਗੱਲਬਾਤ ਕਰ ਰਹੇ ਹੈ। ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ 10 ਮਿੰਟ ਤਾਂ ਬਹੁਤ ਜ਼ਿਆਦਾ ਹੈ, 5 ਮਿੰਟ ਦੇ ਵਿੱਚ ਵਿੱਚ ਹੋਮ ਡਿਲੀਵਰੀ ਹੋ ਜਾਂਦੀ ਹੈ। ਕਿਸ ਤਰੀਕੇ ਨਾਲ ਤੁਸੀਂ ਇਸ ਵੀਡੀਓ ਨੂੰ ਵੇਖਦੇ ਹੋ ਤੇ ਕੀ ਕੁਝ ਹੋਰ ਸਾਰੀ ਜਾਣਕਾਰੀ ਇਸ ਪੂਰੇ ਮਾਮਲੇ ਤੇ ਆ ਰਹੀਆਂ ਨੇ?
ਦੇਖੋ ਕੁਲਵਿੰਦਰ, ਜ਼ਾਹਰ ਜਿਹੀ ਗੱਲ ਹੈ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਤਾਂ ਇਸ ਦੇ ਵਿੱਚ ਦੂਸਰੇ ਪਾਸੇ ਹੁਣ ਗੈਂਗਸਟਰ ਦੇ ਉੱਪਰ ਵਾਰ ਛੇੜਿਆ ਗਿਆ। ਦੋਨੋਂ ਮੁਹਿੰਮ ਜਿਹੜੀਆਂ ਨੇ, ਇਹਨਾਂ ਨੂੰ ਪੈਰਲਲ ਜੋੜ ਕੇ ਦੇਖਿਆ ਜਾਵੇ ਤਾਂ ਗਰਾਊਂਡ ਲੈਵਲ ਦੇ ਉੱਪਰ ਰਿਪੋਰਟ ਕੁਝ ਹੋਰ ਨਿਕਲ ਕੇ ਆਉਂਦੀ ਹੈ।
ਜੀ
ਔਰ ਜਿਹੜੀ ਇਹ ਵੀਡੀਓ ਜਾਂ ਇੰਟਰਵਿਊ ਦੇ ਤੌਰ ਦੇ ਉੱਪਰ ਜਿਹੜੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਕੀਤੀ ਗਈ ਹੈ, ਤਾਂ ਸੁਭਾਵਿਕ ਤੌਰ ਦੇ ਉੱਪਰ ਇਹ ਗੱਲਾਂ ਜ਼ਮੀਨੀ ਪੱਧਰ ਦੇ ਉੱਪਰ ਅਸਲੀਅਤ ਨੂੰ ਨਿਹਾਰਦੀਆਂ ਨੇ, ਕਿਉਂਕਿ ਕਈ ਵਾਰ ਅਸੀਂ PTC news ਦੇ ਮਾਧਿਅਮ ਜ਼ਰੀਏ ਖਬਰਾਂ ਨਸ਼ਰ ਵੀ ਕਰ ਚੁੱਕੇ ਹਾਂ।
ਜੀ
ਔਰ ਕਈ ਇਲਾਕੇ, ਹਾਲਾਂਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਜਿਹੜਾ ਇਲਾਕਾ ਅਜਨਾਲਾ, ਉੱਥੇ ਪਿਛਲੇ ਸਮੇਂ ਦੌਰਾਨ ਜਿਹੜੇ ਫਲੈਕਸ ਸੀਗੇ, ਬੋਰਡ ਲੱਗੇ ਹੋਏ ਦਿਖਾਈ ਦਿੱਤੇ ਸੀ ਕਿ ਨਸ਼ਾ ਇੱਥੋਂ ਮਿਲਦਾ ਹੈ, ਫਿਰ ਚਾਹੇ ਤੁਸੀਂ ਉਹਨੂੰ ਕੁਝ ਹੀ ਮਿੰਟਾਂ ਦੇ ਵਿੱਚ ਹੋਮ ਡਿਲੀਵਰੀ ਕਰਾ ਲਓ।
ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇੱਕੋ ਹੀ ਤਸਵੀਰ ਨਿਕਲ ਕੇ ਆਉਂਦੀ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਹੁਣ aam aadmi party ਸਰਕਾਰ ਆਈ ਹੈ, ਇਸ ਵੇਲੇ ਨਸ਼ੇ ਦੇ ਵਿੱਚ ਕਿਤੇ ਨਾ ਕਿਤੇ ਵਾਧਾ ਹੋਇਆ ਹੈ। ਔਰ ਆਮ ਕਰਕੇ ਫਿਰ ਚਾਹੇ ਦਿਹਾਤੀ ਇਲਾਕਿਆਂ ਦਾ ਜ਼ਿਕਰ ਕਰ ਲਈਏ, ਫਿਰ ਉਹ ਅੰਮ੍ਰਿਤਸਰ ਹੋ ਜੇ, ਫਾਜ਼ਿਲਕਾ, ਫਿਰੋਜ਼ਪੁਰ, ਪੱਟੀ ਏਰੀਆ ਹੋ ਗਿਆ, ਤਰਨਤਾਰਨ ਹੋ ਗਿਆ, ਉਸ ਤੋਂ ਇਲਾਵਾ ਕਈ ਹੋਰ ਪੰਜਾਬ ਦੇ ਜਿਹੜੇ ਮਾਲਵਾ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਵਿੱਚੋਂ ਵੀ ਰਿਪੋਰਟਾਂ ਇਹੀ ਨਿਕਲ ਕੇ ਆਉਂਦੀਆਂ। ਤੇ ਹਾਲਾਂਕਿ ਇੱਕ ਬੇਹੱਦ ਡਰਾ ਦੇਣ ਵਾਲੀ ਤਸਵੀਰ ਦੇ ਰੂਪ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ। ਹਾਲਾਂਕਿ ਮਾਨ ਸਰਕਾਰ ਜਿਹੜੀ ਦਾਅਵੇ ਤਾਂ ਕੁਲਵਿੰਦਰ ਜ਼ਰੂਰ ਕਰਦੀ ਹੈ ਕਿ ਅਸੀਂ ਇੰਨਾ ਨਸ਼ਾ ਮੁਕਾ ਦਿੱਤਾ, ਨਸ਼ਾ ਖਤਮ ਕਰ ਦਿੱਤਾ, ਪਰ ਅਸਲ ਜਿਹੜੀ ਤਸਵੀਰ ਹੈ ਉਹ ਹੁਣ ਜਿਹੜੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣਾ ਵੱਲੋਂ ਕੱਢੀ ਗਈ ਹੈ, ਤਾਂ ਉਹ ਕਿਤੇ ਨਾ ਕਿਤੇ ਅਸਲੀਅਤ ਹੋ ਕੇ ਹੀ ਨਿਕਲਦੀ ਪਈ ਹੈ।
ਜੀ ਹੂੰ
ਜੀ ਕੁਲਵਿੰਦਰ,
ਤਾਂ ਬਿਲਕੁਲ ਮਨਜੋਤ, ਖਾਸ ਤੌਰ ਤੇ ਜੇਕਰ ਸਮਝਣ ਦੀ ਕੋਸ਼ਿਸ਼ ਕਰੇ, ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਨਸ਼ਾ ਵਿਦਿਅਕ ਅਦਾਰਿਆਂ ਤੱਕ ਪਹੁੰਚ ਚੁੱਕਿਆ ਹੈ। ਚਲੋ ਸਾਬਕਾ ਸੀਐਮ ਨੇ ਇਹ ਵੀਡੀਓ ਜਾਰੀ ਕੀਤੀ ਹੈ, ਤਮਾਮ ਸਵਾਲ ਤਾਂ ਖੜੇ ਕਰਦੀ ਹੀ ਹੈ, ਪਰ ਇਸ ਦੇ ਵਿਚਾਲੇ ਜੇਕਰ ਇੱਕ ਸਟੂਡੈਂਟ ਹੈ ਨਸ਼ੇ ਤੱਕ ਪਹੁੰਚ ਕਰ ਸਕਦਾ ਹੈ, ਨਸ਼ੇ ਦੇ ਸੌਦਾਗਰ ਤੱਕ ਪਹੁੰਚ ਕਰ ਸਕਦਾ ਹੈ, ਫਿਰ ਪੰਜਾਬ ਪੁਲਿਸ ਕਿਉਂ ਨਹੀਂ?
ਸਿੱਧੇ ਤੌਰ ਦੇ ਉੱਪਰ ਇਸ ਵੀਡੀਓ ਦੇ ਵਿੱਚ ਇਸੇ ਦਾ ਜਵਾਬ ਕੁਲਵਿੰਦਰ ਬੜਾ ਸਪਸ਼ਟ ਦਿੱਤਾ ਗਿਆ ਹੈ ਕਿ ਜਦੋਂ ਪੁਲਿਸ ਇਹਨਾਂ
ਠੀਕ ਹੈ ਮਨਜੋਤ, ਲਗਾਤਾਰ ਬਣੇ ਰਹੋ ਸਾਡੇ ਨਾਲ। ਕਾਂਗਰਸ ਤੋਂ senior spokesperson Arshpreet Singh Khadial phone line ਤੇ ਜੁੜ ਚੁੱਕੇ ਨੇ। ਖੜਿਆਲ ਸਾਹਿਬ, PTC news ਤੇ ਬਹੁਤ ਬਹੁਤ ਸਵਾਗਤ ਹੈ। ਖੜਿਆਲ ਸਾਹਿਬ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀਡੀਓ ਜੋ ਕਿ ਸ਼ੇਅਰ ਕੀਤੀ ਗਈ ਹੈ, ਤਮਾਮ ਸਵਾਲ ਖੜੇ ਕਰਦੀ ਹੈ, ਪਹਿਲਾਂ ਤਾਂ ਪੰਜਾਬ ਸਰਕਾਰ ਦੀ ਮੁਹਿੰਮ ਤੇ ਤੇ ਫਿਰ ਪੰਜਾਬ ਪੁਲਿਸ ਤੇ। ਕਿਵੇਂ ਤੁਸੀਂ ਇਸ ਵੀਡੀਓ ਨੂੰ ਵੇਖਦੇ ਹੋ?
ਦੇਖੋ, aam aadmi party ਨੇ ਕਿਹਾ ਯੁੱਧ ਨਸ਼ੇ ਵਿਰੁੱਧ ਕਰਨਾ, ਉਹ ਫੇਲ ਹੋ ਗਿਆ।
ਜੀ।
ਫਿਰ ਇਹ ਕਹਿੰਦੇ ਅਸੀਂ ਯੁੱਧ ਨਸ਼ੇ ਵਿਰੁੱਧ 2.0 ਕਰਨਾ, ਉਹ ਫੇਲ ਹੋ ਗਿਆ। ਜਿੰਨਾ ਜ਼ੋਰ ਇਹ ਟਾਈਟ, ਉਦੋਂ ਪਹਿਲਾਂ ਵਾਰ ਅਗੇਂਸਟ ਡਰੱਗ ਨਾਂ ਰੱਖਿਆ ਸੀਗਾ, ਸੋ ਜਿੰਨਾ ਜ਼ੋਰ ਇਹ ਟਾਈਟਲ ਬਦਲਣ ਤੇ ਲਾਉਂਦੇ ਆ ਨਾ, ਓਨਾ ਜ਼ੋਰ ਗਰਾਊਂਡ ਲੈਵਲ ਤੇ ਲਾ ਦੇਣ ਤੇ ਮੈਨੂੰ ਲੱਗਦਾ ਥੋੜਾ ਬਹੁਤ ਫਰਕ ਪਵੇ।
ਜੀ
ਪਰ ਹਾਲਾਤ ਇਹ ਹੈ ਅੱਜ ਦੇ ਵੀ ਕੰਧਾਂ ਤੇ ਪਿੰਡਾਂ 'ਚ ਲਿਖਿਆ ਪਿਆ ਚਿੱਟਾ ਇੱਥੇ ਵਿਕਦਾ।
ਜੀ ਬਿਲਕੁਲ।
High court suo motu cognizance ਲੈਂਦੀ ਹੈ, ਉਹਦੇ ਬਾਵਜੂਦ aam aadmi party ਦੀ ਸਰਕਾਰ ਸਬਕ ਨਹੀਂ ਸਿੱਖਦੀ। ਇਹਨਾਂ ਨੂੰ ਮੈਂ ਬੇਨਤੀ ਕਰੂੰਗਾ, ਮਾਵਾਂ ਦੇ ਪੁੱਤ ਮਰ ਰਹੇ ਆ ਡਰੱਗ ਓਵਰਡੋਜ਼ ਕਰਕੇ।
ਜੀ
NCRB ਦੀ ਰਿਪੋਰਟ ਹੈ, ਡਰੱਗ ਓਵਰਡੋਜ਼ ਕਰਕੇ ਸਭ ਤੋਂ ਵੱਧ ਮੌਤਾਂ ਪੰਜਾਬ 'ਚ ਹੋ ਰਹੀਆਂ, ਤੇ ਜਵਾਬਦੇਹੀ ਕਿਹਦੀ ਫਿਕਸ ਹੋਣੀ ਚਾਹੀਦੀ ਹੈ? ਮਾਨ ਸਾਹਿਬ ਦੀ। ਅਸੀਂ ਤਾਂ ਹੀ ਕਹਿੰਦੇ ਆ ਮਾਨ ਸਾਹਿਬ ਪੰਜਾਬ ਨੂੰ ਨਹੀਂ ਚਲਾ ਸਕਦੇ, ਨਹੀਂ ਤਜਰਬਾ ਤੇ ਉਹ ਵਿਜ਼ਨ ਹੈਗਾ। ਸੋ ਮਾਨ ਸਾਹਿਬ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਬਤੌਰ ਹੋਮ ਮਿਨਿਸਟਰ, because ਉਹਨਾਂ ਤੋਂ ਇਹ ਨਹੀਂ ਹੋ ਸਕੂਗਾ, ਉਹਨਾਂ ਦੇ ਵੱਸ ਦਾ ਕੰਮ ਨਹੀਂ ਹੈ। Because 4 ਸਾਲ ਤਾਂ ਹੋ ਗਏ ਆਲਰੇਡੀ, ਪੰਜਾਬ 'ਚ ਨਸ਼ਾ ਕਿੰਨਾ ਵੱਧ ਗਿਆ, ਡਰੱਗ ਓਵਰਡੋਜ਼ ਕਰਕੇ ਮੌਤਾਂ ਕਿੰਨੀਆਂ ਵੱਧ ਗਈਆਂ, ਡੀ ਐਡਿਕਸ਼ਨ ਸੈਂਟਰਸ ਜਾਲੀ ਵਿਦਆਊਟ ਲਾਇਸੈਂਸ ਕਿੰਨੇ ਵੱਧ ਗਏ, ਜਿਹੜੇ ਮਨਮਰਜ਼ੀ ਨਾਲ ਹੀ ਕਿਸੇ ਨੂੰ ਕੁਝ ਵੀ ਦੇਈ ਜਾਂਦੇ ਆ, ਪੇਸ਼ੈਂਟਸ ਰੱਖ ਰੱਖ ਕੇ ਮਨਮਰਜ਼ੀ ਨਾਲ ਦਵਾਈਆਂ ਦੇ ਰਹੇ ਉਹਨਾਂ ਨੂੰ, ਨਸ਼ਾ ਦੇ ਰਹੇ ਉਹਨਾਂ ਨੂੰ। ਸੋ ਅੱਜ ਹਾਲਾਤ ਇਹ ਨੇ ਵੀ ਪੰਜਾਬ ਦੀ ਛਵੀ ਵੀ ਇਫੈਕਟਡ ਹੈ। ਅੱਜ ਜਿਹੜੀਆਂ ਵੀਡੀਓਜ਼ ਅੱਗੇ ਆ ਰਹੀਆਂ, ਜਿਹੜੇ ਇਸ਼ੂਜ਼ ਅੱਗੇ ਆ ਰਹੇ ਆ ਨਸ਼ੇ ਨੂੰ ਲੈ ਕੇ, ਇਹ ਸਾਡੀ ਛਵੀ ਖਰਾਬ ਕਰਦੇ ਆ।
ਜੀ
ਤੇ ਤਾਂ ਕਰਕੇ ਅਸੀਂ ਕਹਿੰਦੇ ਆ ਵੀ aam aadmi party ਦਾ ਜਿਹੜਾ ਟੈਨਿਓਰ ਹੈ, ਇਤਿਹਾਸ ਦੇ ਕਾਲੇ ਪੰਨਿਆਂ ਤੇ ਕਾਲੇ ਅਕਸ਼ਰਾਂ 'ਚ ਲਿਖਿਆ ਜਾਊਗਾ ਵੀ ਸਭ ਤੋਂ ਵੱਧ ਨਸ਼ਾ ਇਹਨਾਂ ਦੇ ਰਾਜ 'ਚ ਵਿਕਿਆ। ਤੇ ਇਹ ਕਰਨਗੇ ਕੀ? ਮਾਫੀਆਂ ਮੰਗਣ ਵਾਲੀ ਪਾਰਟੀ, ਯੂ ਟਰਨ ਮਾਰਨ ਵਾਲੀ ਪਾਰਟੀ, ਲਿਖਤ ਮਾਫੀਨਾਮੇ ਤਾਂ ਇਹ ਦਿੰਦੇ ਆ, ਇਲਜ਼ਾਮ ਲਾ ਲਾ ਕੇ ਯੂ ਟਰਨ ਮਾਰਦੇ ਆ।
ਜੀ।
ਤੇ ਮਜੀਠੀਆ ਸਾਹਿਬ ਦੇ ਕੇਸ ਵੀ ਚਲਾਨ ਨਹੀਂ ਅਜੇ ਤੱਕ ਇਹਨਾਂ ਤੋਂ ਪੇਸ਼ ਹੋਇਆ, ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ। ਸੋ ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ aam aadmi party ਸਰਕਾਰ ਨੂੰ ਵੀ ਕੁੰਭਕਰਨ ਦੀ ਨੀਂਦ ਚੋਂ ਜਾਗ ਜੋ, ਕੁਝ ਤੁਹਾਡੇ ਮਹੀਨੇ ਰਹਿ ਗਏ, ਜੇ ਹਜੇ ਵੀ ਨਾ ਤੁਸੀਂ ਕੁਝ ਕੀਤਾ ਤਾਂ ਲੋਕ ਮਾਫ ਨਹੀਂ ਕਰਨਗੇ।
ਬਿਲਕੁਲ ਖੜਿਆਲ ਸਾਹਿਬ, ਜਿਸ ਹਿਸਾਬ ਦੇ ਨਾਲ ਇਹ ਵੀਡੀਓ ਜੋ ਕਿ ਸਾਂਝਾ ਕੀਤੀ ਗਈ, ਤਮਾਮ ਸਵਾਲ ਖੜੇ ਹੋਣੇ ਲਾਜ਼ਮੀ ਨੇ, ਪਰ ਇਸ ਦੇ ਵਿਚਾਲੇ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਨਸ਼ਾ ਅੱਜ ਦੇ ਸਮੇਂ ਦੇ ਵਿੱਚ ਵਿਦਿਅਕ ਅਦਾਰਿਆਂ ਤੱਕ ਪਹੁੰਚ ਗਿਆ, ਪਰ ਜੇ ਇੱਕ ਸਟੂਡੈਂਟ ਨਸ਼ੇ ਦੇ ਸੁਦਾਗਰ ਤੱਕ ਪਹੁੰਚ ਕਰ ਸਕਦਾ, ਫਿਰ ਪੰਜਾਬ ਪੁਲਿਸ ਕਿਉਂ ਨਹੀਂ ਪਹੁੰਚ ਕਰ ਸਕਦੀ? ਕਿੱਥੇ ਢਿੱਲ ਰਹਿ ਰਹੀ ਹੈ?
ਦੇਖੋ, ਪੰਜਾਬ ਪੁਲਿਸ ਓਨਾ ਕੁ ਕੰਮ ਕਰੂਗੀ ਨਾ ਜਿੰਨੀ ਕੁ ਡਾਇਰੈਕਸ਼ਨ ਮਾਨ ਸਾਹਿਬ ਦੇਣਗੇ, ਹੋਮ ਮਿਨਿਸਟਰ ਸਾਹਿਬ ਦੇਣਗੇ। ਤੇ ਜਦੋਂ ਡਾਇਰੈਕਸ਼ਨਸ ਹੀ ਨਹੀਂ ਆਉਣਗੀਆਂ, ਮਾਨ ਸਾਹਿਬ ਟਾਈਮ ਹੀ ਨਹੀਂ ਕੱਢਣਗੇ, ਉਹ ਸੰਜੀਦਾ ਹੀ ਨਹੀਂ ਨੇ ਇਸ ਇਸ਼ੂ ਨੂੰ ਲੈ ਕੇ, ਉਹਨਾਂ ਲਈ ਪਾਰਟੀ ਦਾ ਇੰਟਰਸਟ ਪਹਿਲਾਂ ਹੈ, ਪੰਜਾਬ ਦਾ ਇੰਟਰਸਟ ਬਾਅਦ ਚ ਹੈ। ਤੇ ਆਬਵੀਅਸ ਜਿਹੀ ਗੱਲ ਹੈ, ਜਦੋਂ ਪੋਲੀਟੀਕਲ will lacking ਹੈ, ਪੋਲੀਟੀਕਲ will ਦੀ ਇੱਥੇ ਬਹੁਤ ਵੱਡੀ ਕਮੀ ਹੈ, ਉਹ ਮਨਸ਼ਾ ਦੀ ਬਹੁਤ ਵੱਡੀ ਕਮੀ ਹੈ, ਕਿਉਂਕਿ ਇਹਨਾਂ ਦਾ ਸਿਰਫ ਔਰ ਸਿਰਫ ਇਹ ਏਜੰਡਾ ਹੁੰਦਾ ਵੀ ਅਸੀਂ ਮੀਡੀਆ 'ਚ ਨੈਰੇਟਿਵ ਚਲਾ ਦਈਏ ਲੋਕ।
ਠੀਕ ਹੈ, ਠੀਕ ਹੈ। ਖੜਿਆਲ ਸਾਹਿਬ, ਲਗਾਤਾਰ ਫੋਨ ਲਾਈਨ ਤੇ ਜੁੜੇ ਰਹੋ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਵੀ ਜੁੜ ਚੁੱਕੇ ਨੇ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ PTC news ਤੇ। ਸਾਬਕਾ ਮੁੱਖ ਮੰਤਰੀ charanjit singh channi ਦੇ ਵੱਲੋਂ ਵੀਡੀਓ ਜੋ ਕਿ ਸ਼ੇਅਰ ਕੀਤੀ ਗਈ ਹੈ, ਤਮਾਮ ਸਵਾਲ ਖੜੇ ਕਰਦੇ, ਤੁਸੀਂ ਉਹ ਵੀਡੀਓ ਵੇਖ ਹੀ ਲਈ ਹੋਵੇਗੀ। ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ, ਕੀ ਤੁਹਾਡਾ ਪਹਿਲਾ ਪ੍ਰਤੀਕਰਮ ਹੈ?
ਦੇਖੋ, ਪੰਜਾਬ ਦੇ ਵਿੱਚ ਅੱਜ ਡਰੱਗਸ ਇੱਕ ਬਹੁਤ ਵੱਡਾ ਇਸ਼ੂ ਹੈ ਜਿਹੜਾ ਕਿ ਸਾਡੀ ਜਵਾਨੀ ਨੂੰ ਨਿਗਲ ਰਿਹਾ।
ਜੀ।
ਡਰੱਗਸ ਦੇਸ਼ ਦਾ ਨਹੀਂ, ਦੁਨੀਆ ਦਾ ਮਸਲਾ ਹੈ। ਜਿਸ ਤਰੀਕੇ ਦੁਨੀਆ ਦੇ ਵਿੱਚ ਡਰੱਗਸ ਆਇਆ, ਉਸੇ ਤਰੀਕੇ ਭਾਰਤ ਦੇ ਵਿੱਚ ਆਇਆ, ਉਸੇ ਤਰੀਕੇ ਪੰਜਾਬ ਦੇ ਵਿੱਚ ਆਇਆ।
ਜੀ।
ਪਰ ਉਸ ਸਮੇਂ ਦੀਆਂ ਸਰਕਾਰਾਂ ਨੂੰ ਬਦਨਾਮ ਜ਼ਿਆਦਾ ਕੀਤਾ ਗਿਆ। ਖਾਸ ਕਰਕੇ ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਰਾਹੁਲ ਗਾਂਧੀ ਸਾਹਿਬ ਨੇ ਵੀ ਉਦੋਂ ਆ ਕੇ ਬਿਆਨ ਦਿੱਤਾ ਸੀ ਕਿ ਜੀ 75% ਪੰਜਾਬ ਦਾ ਯੂਥ ਨਸ਼ੇੜੀ ਹੈ, ਜਿਹਦੇ ਕਰਕੇ ਸਾਡੇ ਪੰਜਾਬੀ ਨੌਜਵਾਨਾਂ ਦਾ ਬਹੁਤ ਨੁਕਸਾਨ ਹੋਇਆ। ਫਿਰ aam aadmi party ਨੇ ਡਰੱਗਸ ਨੂੰ ਲੈ ਕੇ ਬਹੁਤ ਸਿਆਸਤ ਕੀਤੀ ਔਰ ਇਹ aam aadmi party ਪਹਿਲੀ ਉਹ ਪਾਰਟੀ ਹੈ ਦੇਸ਼ ਦੀ ਜਿਹਨੂੰ ਕਿਸੇ ਹਾਈ ਕੋਰਟ ਨੇ ਇਹ ਗੱਲ ਕਹੀ ਹੈ, ਮਤਲਬ ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਜੀਪੀ ਨੂੰ ਬੁਲਾ ਕੇ ਉਹਨਾਂ ਤੋਂ ਕੋਰਟ ਦੇ ਵਿੱਚ ਮਾਫੀ ਮੰਗਵਾਈ ਤੇ ਇਹ ਗੱਲ ਕਹੀ ਕਿ ਪੰਜਾਬ 'ਚ ਇਸ ਤਰੀਕੇ ਲੱਗ ਰਿਹਾ ਜਿਵੇਂ ਨਸ਼ਾ ਸਰਕਾਰ ਵਕਾਰੀ ਹੈ। ਮਤਲਬ ਇਹ ਤੋਂ ਵੱਡਾ ਕਲੰਕ ਕੋਈ ਹਾਈ ਕੋਰਟ ਕਿਸੇ ਸਰਕਾਰ ਤੇ ਨਹੀਂ ਲਾ ਸਕਦੀ।
ਜੀ
ਗਵਰਨਰ ਸਾਹਿਬ ਜਦੋਂ ਬਾਰਡਰ ਸੂਬਿਆਂ ਦੇ ਦੌਰੇ ਤੇ ਜਾਂਦੇ ਨੇ, ਡੀਜੀਪੀ ਚੀਫ ਸੈਕਟਰੀ ਦੀ ਹਾਜ਼ਰੀ 'ਚ ਕਹਿ ਕੇ ਆਉਂਦੇ ਨੇ ਕਿ ਸਕੂਲਾਂ ਕਾਲਜਾਂ ਤੱਕ ਨਸ਼ਾ ਪਹੁੰਚ ਗਿਆ। ਸੋ ਅੱਜ ਪੰਜਾਬ 'ਚ ਮੈਨੂੰ ਲੱਗਦਾ ਘਰ ਘਰ ਦੇ ਵਿੱਚ ਨਸ਼ਾ ਪੈਨੀਟ੍ਰੇਟ ਕਰ ਗਿਆ, ਸਕੂਲਾਂ ਤੱਕ ਪਹੁੰਚ ਗਿਆ, ਛੋਟੀਆਂ ਹੱਟੀਆਂ ਤੇ ਵਿਕ ਰਿਹਾ। ਤੇ ਸਾਡੀ ਜਿਹੜੀ ਸਰਕਾਰ ਹੈ, ਜਿਹੜੀ ਸਾਡੀ ਪੁਲਿਸ ਹੈ, ਇਹਦਾ ਇੱਕੋ ਕੰਮ ਰਹਿ ਗਿਆ ਕਿ ਜੀ ਸਿਆਸੀ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਾ ਦਿਓ, ਉਹਨਾਂ ਦੇ ਖਿਲਾਫ ਝੂਠੇ ਪਰਚੇ ਦਰਜ ਕਰ ਦਿਓ।
ਜੀ
ਨਾ ਲਾਅ ਐਂਡ ਆਰਡਰ ਸਾਂਭ ਰਿਹਾ, ਨਾ ਡਰੱਗ ਮੈਨੇਜ ਸਾਂਭ ਰਹੀ ਹੈ। ਸਿਰਫ ਸਿਆਸੀਕਰਨ ਕਰਕੇ ਜਿਹੜਾ ਕੇਜਰੀਵਾਲ ਹੈ ਉਹਨੂੰ ਖੁਸ਼ ਕੀਤਾ ਜਾ ਰਿਹਾ। ਔਰ ਪੰਜਾਬ ਦੇ ਜਿਹੜੇ ਇਹ ਬਦਤਰ ਹਾਲਾਤ ਨੇ ਅੱਜ, ਇਹਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਤਿਹਾਸ ਤੁਹਾਨੂੰ ਯਾਦ ਰੱਖੋ, ਇਹ ਸਭ ਬਾਹਰਲੇ ਨੇ।
ਜੀ
ਇਹ ਜਿਹੜੇ ਕੇਜਰੀਵਾਲ, ਸਿਸੋਦੀਆ, ਜੈਨ, ਇਹ ਸਭ ਬਾਹਰਲੇ ਲੋਕ ਨੇ। ਤੁਸੀਂ ਆਪਣੇ ਹੋ ਕੇ ਜਿਹੜੀ ਪੰਜਾਬ ਨੂੰ ਦਗਾ ਦਿੱਤੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੀ ਤਰੱਕੀ ਵਾਸਤੇ ਲੋਕਾਂ ਨੇ ਚੁਣਿਆ ਸੀ ਤੇ ਉਹੀ ਮੁੱਖ ਮੰਤਰੀ ਭਗਵੰਤ ਮਾਨ ਉਸ ਕੁਹਾੜੀ ਦਾ ਦਸਤਾ ਬਣ ਰਹੇ ਨੇ ਜਿਹੜੀ ਕੁਹਾੜੀ ਨੇ ਪੰਜਾਬ ਦੀ ਨੌਜਵਾਨੀ ਖਤਮ ਕਰਤੀ, ਜਿਹੜੀ ਕੁਹਾੜੀ ਨੇ ਪੰਜਾਬ ਨੂੰ ਇਕਨੋਮਿਕਲੀ ਖਤਮ ਕਰਤਾ। ਸੋ ਅੱਜ ਜਿਹੜਾ ਇਹ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ।
ਬਿਲਕੁਲ ਕਲੇਰ ਸਾਹਿਬ, ਜਿਸ ਹਿਸਾਬ ਦੇ ਨਾਲ ਅਰਸ਼ਪ੍ਰੀਤ ਸਿੰਘ ਖੜਿਆਲ ਵੀ ਕਾਂਗਰਸ ਤੋਂ ਜੁੜੇ ਹੋਏ ਸੀ, ਉਹਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਸੀ ਕਿ ਗਲੀਆਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਨਸ਼ਾ ਇੱਥੇ ਵਿਕਦਾ ਹੈ। ਜੇ ਆਮ ਲੋਕ ਨਸ਼ੇ ਤੱਕ ਪਹੁੰਚ ਕਰ ਸਕਦੇ ਹੈ, ਫਿਰ ਪੰਜਾਬ ਸਰਕਾਰ ਜੋ ਇਹ ਹੁਕਮ ਕਿਉਂ ਨਹੀਂ ਜਾਰੀ ਕਰਦੀ? ਡੀਜੀਪੀ ਪੰਜਾਬ ਦੇ ਕੀ ਕਰ ਰਹੇ ਨੇ?
ਤੁਸੀਂ ਇਹ ਦੇਖੋ ਨਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਇੱਕ ਫੇਜ਼ ਚਲਾਇਆ, ਉਹਦੇ 'ਚ ਟੀਵੀ ਦੇ ਉੱਤੇ, ਚੈਨਲਾਂ ਦੇ ਉੱਤੇ ਪ੍ਰਚਾਰਿਆ ਗਿਆ, ਦੇਖੋ ਜੀ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਤੇ।
ਜੀ। ਹੂੰ
ਹਾਲਾਂਕਿ ਉਦਣ ਵੀ ਮੈਂ ਸਵਾਲ ਚੱਕਿਆ ਸੀ ਕਿ ਕੋਈ ਵੱਡਾ ਫਾਰਮ ਹਾਊਸ ਨਹੀਂ ਢਾਇਆ, ਕੋਈ ਵੱਡਾ ਘਰ ਨਹੀਂ ਢਾਇਆ, ਕਿਸੇ ਗਰੀਬ ਦੇ ਘਰ ਦੇ ਮੂਹਰਲੀ ਦੀਵਾਰ ਢਾਹ ਕੇ ਉਹਨੂੰ ਤੁਸੀਂ ਕਹੋ ਨਸ਼ਾ ਤਸਕਰਾਂ ਤੇ ਕਾਰਵਾਈ ਕਰਤੀ। ਤੇ ਜਦੋਂ ਹਾਈ ਕੋਰਟ ਨੇ ਸਵਾਲ ਕੀਤਾ ਕਿ ਜੀ ਸਾਨੂੰ ਦੱਸੋ ਤੁਸੀਂ ਕਿਹੜੇ ਨਸ਼ਾ ਤਸਕਰ ਦਾ ਘਰ ਢਾਇਆ, ਉੱਥੇ ਜਾ ਕੇ ਕਹਿੰਦੇ ਨਹੀਂ ਜੀ ਇਹ ਨਸ਼ਾ ਤਸਕਰਾਂ ਦੇ ਘਰ ਨਹੀਂ ਸੀ, ਇਹ ਤਾਂ ਮਿਊਨਿਸਪਲ ਲਾਜ਼ ਦੀ ਵਾਇਲੇਸ਼ਨ ਸੀ ਤਾਂ ਢਾਏ ਨੇ।
ਹੂੰ ਹੂੰ
ਹੁਣ ਯੁੱਧ ਨਸ਼ਿਆਂ ਵਿਰੁੱਧ 2 ਚੱਲ ਰਿਹਾ, ਪਰ ਪੰਜਾਬ ਦੇ ਵਿੱਚ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ 1, ਯੁੱਧ ਨਸ਼ਿਆਂ ਵਿਰੁੱਧ 2, ਇਹਦਾ ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਕੋਈ ਅਸਰ ਦੇਖਣ ਨੂੰ ਨਹੀਂ। ਪੰਜਾਬ ਦੇ ਵਿੱਚ ਨਸ਼ਾ ਤਸਕਰ ਧੜੱਲੇ ਨਾਲ ਨਸ਼ਾ ਵੇਚ ਰਹੇ ਨੇ ਔਰ ਪੰਜਾਬ ਸਰਕਾਰ ਔਰ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਇਸ ਗੱਲ ਲਈ ਜਵਾਬ ਦੇਣ ਕਿ 2022 ਦੀ ਚੋਣਾਂ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਕਹਿੰਦੇ ਸੀ ਜੀ ਪੰਜਾਬ 'ਚ ਨਸ਼ਾ ਜਿੱਥੇ ਵਿਕਦਾ ਮੈਨੂੰ ਪਤਾ ਹੈ, ਕਿਹੜੀਆਂ ਉਹ ਫੈਕਟਰੀਆਂ 'ਚ ਬਣਦਾ ਮੈਨੂੰ ਪਤਾ ਹੈ।
ਜੀ
ਕੀ ਹੁਣ ਉਹ ਫੈਕਟਰੀਆਂ ਨਾਲ ਸਮਝੌਤਾ ਹੋ ਗਿਆ ਕਿਸੇ ਕਿਸਮ ਦਾ?
ਠੀਕ ਹੈ, ਠੀਕ ਹੈ
ਇਹਦੇ ਬਾਰੇ ਵੀ ਮੁੱਖ ਮੰਤਰੀ ਜਵਾਬ ਦੇਣ।
ਜੀ, ਬਿਲਕੁਲ ਠੀਕ ਹੈ। ਕਲੇਰ ਸਾਹਿਬ, ਬਹੁਤ ਬਹੁਤ ਸ਼ੁਕਰੀਆ PTC news ਦੇ ਨਾਲ ਜੁੜੇ ਤੁਸੀਂ। ਖੜਿਆਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਜੋ PTC news ਨੂੰ ਦਿੱਤਾ। ਹਾਲਾਂਕਿ ਤਮਾਮ ਸਵਾਲ ਖੜੇ ਹੁੰਦੇ ਨੇ, ਪਰ ਇਹ ਜੋ ਵੀਡੀਓ ਜਾਰੀ ਹੋਈ ਹੈ ਤੇ ਇਸ ਤੋਂ ਬਾਅਦ ਸਵਾਲ ਵੱਡਾ ਇਹ ਹੈ ਕਿ ਕਾਰਵਾਈ ਕਦੋਂ ਹੋਵੇਗੀ ਜਾਂ ਫਿਰ ਇਸੇ ਤਰੀਕੇ ਨਾਲ ਅਸੀਂ ਪੰਜਾਬ ਦੇ ਪੁੱਤ ਹੈ ਉਹ ਮਰਨ ਦੇ ਲਈ ਛੱਡ ਦਈਏ।